ਅਫਸੋਸ ਵੀ ਹੁੰਦਾ ਵਾ ਤੇ ਹਾਸਾ ਵੀ ਆਉਂਦਾ ਵਾ ਬਈ ਕਿਹੜਾ ਰਾਹ ਅਸੀਂ ਫੜ ਲਿਆ, ਜੋ ਮੂੰਹ ਆਉਂਦਾ ਅਸੀਂ ਬਕੀ ਜਾਂਦੇ ਆ। ਇੱਥੇ ਥੋੜੀ ਜੀ ਇਕਾਗਰਤਾ ਬਣਾਇਓ ਤੇ ਉਹਨੂੰ ਟਿਕਾ ਬਣਾ ਲਿਓ, ਗੱਲ ਮੈਂ ਥੋੜੀ ਪਤੇ ਦੀ ਕਰਨੀ ਆ। ਆ ਤੁਸੀਂ ਸੁਣਿਆ ਹੋਣਾ, ਚੰਗੇ ਭਲੇ ਸਾਡੇ ਅੰਮ੍ਰਿਤਧਾਰੀ ਵੀ ਉਹ ਇੱਕ ਅਖੌਤੀ ਵੱਲੋਂ ਬੋਲਿਆ ਹੋਇਆ ਕਲਿੱਪ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਰਹੇ ਨੇ। ਉਹ ਕੀ ਕਹਿੰਦਾ ਵਾ ਅਖੌਤੀ ਕਿ ਜੀ ਚੁਪਹਿਰਾ ਸਾਹਿਬ ਪਖੰਡ ਹੈ। ਕੀ ਕਿਹਾ ਜੀ? ਚੁਪਹਿਰਾ ਪਖੰਡ ਹੈ। ਇਹਦਾ ਮਤਲਬ ਵੀ ਜਿੱਥੇ ਸੰਗਤਾਂ ਦੀ ਵੱਡੀ ਗਿਣਤੀ ਆ ਤੇ ਸੰਗਤਾਂ ਰਲ ਕੇ ਸੁਖਮਨੀ ਸਾਹਿਬ, ਜਪਜੀ ਸਾਹਿਬ ਤੇ ਚੌਪਈ ਸਾਹਿਬ ਦਾ ਪਾਠ ਕਰ ਰਹੀਆਂ, ਮਹਾਰਾਜ ਦਾ ਨਾਮ ਲੈਣਾ, ਜਾਪ ਕਰਨਾ ਪਖੰਡ ਆ? ਦਿਓ ਜਵਾਬ, ਉਹ ਪਖੰਡ ਆ? ਅੱਠਾਂ ਪਹਿਰਾਂ ਦੀ ਤੁਸੀਂ ਗੱਲ ਕਰਦੇ ਹੋ। ਆ ਛੋਟਾ ਬੱਚਾ ਖਲੋਤਾ ਹੈ ਇੱਥੇ ਮੇਰੇ ਨਾਲ, ਮੇਰੀ ਧੀ ਰਾਣੀ ਖਲੋਤੀ ਸੀ। ਮੈਂ ਉਹ ਬੱਚੀ ਨੂੰ ਕਵਾਂ, ਮੇਰੀ ਇਹ ਧੀਏ ਨਾਮ ਜਪਿਆ ਕਰ, ਉਹ ਪਹਿਲੀ ਸਟੇਜ ਤੋਂ ਸ਼ੁਰੂ ਕਰੂਗੀ ਵੀ ਸਿੱਧਾ ਅੱਠਵੇਂ ਤੇ ਜਾ ਕੇ ਖਲੋਵੇਗੀ? ਪਹਿਲਾ ਪਹਿਰ ਤੇ ਸ਼ੁਰੂ ਕਰ ਲਈਏ। ਇਹ ਉਹੀ ਲੋਕ ਆ ਜਿਹੜੇ ਕਹਿੰਦੇ ਵੀ ਅੰਮ੍ਰਿਤ ਵੇਲਾ ਕਿਉਂ ਸੰਭਾਲਣਾ ਜੀ, ਜਦੋਂ ਉੱਠਦੇ ਆ ਉਦੋਂ ਹੀ ਅੰਮ੍ਰਿਤ ਵੇਲਾ।